ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਅਸੀਂ ਖਨੌਰੀ ਬਾਰਡਰ ਤੇ ਖੜੇ ਆ, ਜਿਹੜਾ ਕਿ ਮੋਰਚਾ ਆਪਣਾ ਨੌਂ ਮਹੀਨਿਆਂ ਤੋਂ ਉੱਪਰ ਹੋ ਗਿਆ, ਦੋ ਸੌ ਪਚੱਤਰਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਜਿਹੜੀ ਕਿ ਇੱਥੇ ਮੋਰਚੇ ਦੇ ਉੱਪਰ ਨਿਰੰਤਰ ਦੁੱਧ ਦੀ ਸੇਵਾ ਬਾ- ਸੇਵਾ ਜਾਰੀ ਹੈ। ਇੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਜ਼ਿਲ੍ਹਾ ਸੰਗਰੂਰ, ਬਲਾਕ ਲਹਿਰਾ ਗਾਗਾ ਵੱਲੋਂ ਲਗਭਗ ਇਹ ਤਿੰਨ ਕੁਆਂਟਲ ਦੁੱਧ ਦੀ ਸੇਵਾ ਭੇਜੀ ਗਈ ਆ। ਸੋ ਦੋਸਤੋ, ਜਿਹੜੇ ਵੀ ਸਾਡੇ ਇੱਥੇ ਕਿਸਾਨ, ਮਜ਼ਦੂਰ, ਨੌਜਵਾਨ, ਬਜ਼ੁਰਗ ਜਿਹੜੇ ਰਹਿਣ ਬਸੇਰਿਆਂ ਦੇ ਟਰਾਲੀਆਂ ਦੇ ਵਿੱਚ ਰਹਿ ਰਹੇ ਆ ਭਰਾਵੋ, ਉਹਨਾਂ ਵਾਸਤੇ ਦੁੱਧ ਦੀ ਸੇਵਾ ਆਉਂਦੀ ਆ। ਬਾਕੀ ਜਿਹੜੇ ਲੰਗਰ ਚੱਲਦੇ ਆ, ਲੰਗਰਾਂ 'ਚ ਵੀ ਇਹ ਦੁੱਧ ਦਿੱਤਾ ਜਾਂਦਾ। ਸੋ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਬਈ ਮੋਰਚਾ ਆਪਣਾ ਪੀਕ ਤੇ ਪਹੁੰਚਿਆ ਹੋਇਆ। ਹੁਣ ਆਪਾਂ ਕੰਮ ਕਾਰ ਕਰਕੇ ਭਰਾਵੋ, ਦੋ ਚਾਰ ਦਿਨਾਂ ਦਾ ਕੰਮ ਧੰਦਾ ਹੋਰ ਆ, ਵਿਹਲੇ ਹੋ ਕੇ ਆਪਾਂ ਮੋਰਚੇ ਨੂੰ, ਜਿਵੇਂ ਕਿ ਤੇਰਾਂ ਫਰਵਰੀ ਨੂੰ ਆਪਾਂ ਇਕੱਠ ਕੀਤੇ ਸੀਗੇ, ਉਸ ਹਿਸਾਬ ਨਾਲ ਮੋਰਚੇ 'ਚ ਲਾਮਬੰਦੀਆਂ ਕਰਕੇ ਮੋਰਚੇ ਦਾ ਇਕੱਠ ਵਧਾਈਏ, ਕਿਉਂਕਿ ਆਉਣ ਵਾਲੀ ਜਿਹੜੀ ਪੱਚੀ ਤਰੀਕ ਆ, ਉਹ ਪੱਚੀ ਤਰੀਕ ਨੂੰ ਭਰਾਵੋ ਦੋਨੇ ਫੋਰਮਾਂ ਦੇ ਆਗੂ ਸਹਿਬਾਨ ਕੋਈ ਵੱਡਾ ਫਸ- ਫੈਸਲਾ ਲੈਣ ਲੱਗੇ ਆ। ਸੋ ਭਰਾਵੋ, ਜਿਵੇਂ ਕਿ ਪਿਛਲੀ ਵਾਰ ਵੀ ਆਪਾਂ ਸਵਾ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਖੇਤੀ ਦੇ ਕਾਲੇ ਕਾਨੂੰਨ ਰੱਦ ਕਰਾਏ ਸੀਗੇ, ਇਸੇ ਤਰੀਕੇ ਨਾਲ ਆਪਣੇ ਇਕੱਠ ਵੱਡੇ ਕਰਕੇ ਆਪਾਂ ਮੋਰਚਿਆਂ ਦੇ ਉੱਪਰ ਮੋਦੀ ਸਰਕਾਰ ਤੇ ਦਬਾਅ ਪਾ ਕੇ, ਪ੍ਰੈਸ਼ਰ ਪਾ ਕੇ, ਸੋ ਭਰਾਵੋ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਵਾ ਸਕੀਏ ਤੇ ਲੋਕ ਵਿਰੋਧੀ ਕਾਲੇ ਕਾਨੂੰਨ ਆ ਜਿਹੜੇ ਉਹ ਆਪਾਂ ਰੱਦ ਕਰਵਾ ਸਕੀਏ। ਜਿਹੜੇ ਵੀ ਘਰਾਂ ਦੇ ਵਿੱਚੋਂ ਦੁੱਧ ਆਇਆ, ਅਸੀਂ ਉਹਨਾਂ ਘਰਾਂ ਦਾ ਦੋਨੇ ਫੋਰਮਾਂ ਵੱਲੋਂ, ਸਮੁੱਚੀ ਖਨੌ- ਖਨੌਰੀ ਬਾਰਡਰ ਦੀ ਸਟੇਜ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਉਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।